ਕਦੇ ਸੋਕਾ ਵੀ ਲੱਗ ਜਾਂਦਾ ਜੀ, ਕਿਉਂ ਪਾਣੀ ਪੂਰਾ ਤਾਂ ਹੁੰਦਾ ਨਹੀਂ ਜੀ, ਕਿਉਂ ਇੱਥੇ ਆਪਣਾ ਕੰਢੀ ਏਰੀਆ ਜੀ, ਇੱਥੇ ਤਾਂ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹੂੰ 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 ਬਹੁਤ ਸਾਰੇ ਕਿਸਾਨ ਖੇਤੀ ਵੀ ਛੱਡ ਰਹੇ ਇਸੇ ਕਰਕੇ, ਕਹਿੰਦੇ ਕਿ ਮਹਿੰਗਾ ਪੈ ਰਿਹਾ ਸੌਦਾ। ਕਿੱਲਾ ਕਿੱਲਾ, ਦੋ ਦੋ ਕਿੱਲਾ ਜ਼ਮੀਨ ਹੈਗੀ ਆ ਤੇ ਪਾਣੀ ਦੀ ਕਿੱਲਤ ਕਰਕੇ ਸਾਰਾ ਖੇਤੀ ਦਾ ਕੰਮ ਧੰਦਾ ਛੱਡਣਾ ਪੈਂਦਾ।
ਪੰਜ ਚਾਰ ਕਿੱਲਿਆਂ ਵਾਲਾ ਹੀ ਬੋਰ ਵੀ ਨਹੀਂ ਲਵਾ ਸਕਦਾ ਜੀ, ਨਾ ਕਨੈਕਸ਼ਨ ਮਿਲਾ।
ਨਹੀਂ ਲਵਾ ਸਕਦਾ। ਹੂੰ ਹੂੰ
ਔਖਾ ਤਾਂ ਹੈ ਹੀ ਆ ਜੀ, ਖੇਤੀ ਮਾ ਕਿਹੜੇ ਬੱਚਤ ਰਹਿ ਗਈ ਆ। ਇੱਕ ਕਿੱਲੇ ਪਰ ਘੱਟ ਤੋਂ ਘੱਟ ਬਾਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਆਵਾ ਇੱਕ ਫਸਲ ਕਾ, ਫਿਰ ਕਿਆ ਕੱਢ ਲੇਗਾ ਉਸ ਮਾ ਤੇ ਜੀ।
ਤੇ
ਵੀਹ ਵੀਹ ਕੁਇੰਟਲ ਆਪਣਾ ਸਾਰੇ ਝਾੜ ਆ ਜੀਰੀ ਕਾ ਜੀ, ਪੰਦਰਾਂ ਕੁਇੰਟਲ ਕਣਕ ਆ ਜੀ।
ਹੂੰ ਹੂੰ ਡੇਰਾਬੱਸੀ ਬਨੂੜ ਹਲਕੇ ਦੇ ਲੋਕ ਅਕਸਰ ਜਿਹੜੇ ਕਿ ਪਾਣੀ ਦੀ ਮੰਗ ਕਰ ਰਹੇ ਨੇ, ਨਹਿਰੀ ਪਾਣੀ, ਕਹਿੰਦੇ ਕਿ ਸਾਡਾ ਵੀ ਦਰਿਆਵਾਂ ਤੇ ਹੱਕ ਆ। ਗੱਲਬਾਤ ਕਰ ਲੈਣੇ ਜੋ ਆਮ ਵਿਅਕਤੀ ਜਿਨ੍ਹਾਂ ਨੂੰ ਇੱਥੇ ਤੰਗ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਬੋਰ ਬਹੁਤ ਡੂੰਘੇ ਹੋ ਰਹੇ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆਪਣਾ ਪਹਿਲਾਂ ਤਾਂ?
ਦੀਦਾਰ ਸਿੰਘ ਜੀ।
ਦੀਦਾਰ ਜੀ, ਆਪਣੇ ਪਹਿਲਾਂ ਪਾਣੀ ਕਿੰਨੇ ਫੁੱਟ ਤੇ ਹੈ ਇਸ ਵਕਤ?
ਇਸ ਵਕਤ ਆਪਣਾ ਗਿਆਰਾਂ ਸੌ ਫੁੱਟ ਪਿਆ ਜੀ।
ਗਿਆਰਾਂ ਸੌ ਫੁੱਟ ਤੇ।
ਹਾਂਜੀ, ਜਿਹੜਾ ਪੀਣ ਵਾਲਾ ਪਾਣੀ ਹੈ ਜੀ ਉਹ ਤਾਂ ਗਿਆਰਾਂ ਸੌ ਉੱਪਰ ਹੈ।
ਹੂੰ
ਜਿਹੜੇ ਨੀਚੇ ਵਾਲੇ ਪਾਣੀ ਹੈ ਜੀ, ਜਿੱਦਾਂ ਪੀਣ ਤੋਂ ਬਗੈਰ, ਉਹ ਆਪਣਾ ਪੰਤਾਲੀ ਤੇ ਸੱਠ ਫੁੱਟ ਪਰ ਲੱਗਦਾ ਜੀ, ਉਹ ਬਿ- ਬਿਲਕੁਲ ਬੇਕਾਰ ਪਾਣੀ ਹੈ ਜੀ।
ਹੂੰ ਹੂੰ ਤੇ ਫਿਰ ਖੇਤਾਂ ਦੇ ਵਿੱਚ ਕਿਵੇਂ ਅ, ਪਾਣੀ ਲਿੱਤਾ ਜਾਂਦਾ, ਕਿਵੇਂ ਮੈਨੇਜ ਕੀਤਾ ਜਾਂਦਾ ਇਹ ਸਾਰਾ ਸਿਸਟਮ?
ਜੀ ਜਿਹੜੇ ਨੇ ਸਾਢੇ ਛੇ ਸੌ ਪਰ ਲੱਗੇ ਹੋਏ ਆ, ਇਹਨਾਂ ਦਾ ਵੀ ਥੋੜ੍ਹਾ ਪਾਣੀ ਹੈ ਤਾਂ ਖਰਾਬ ਹੀ ਹੈ ਜੀ, ਰੀਹ ਲੱਗਦੀ ਹੈ।
ਹੂੰ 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 ਹੂੰ
ਹੋਰ ਡੂੰਘੇ ਕਰਾਉਂਦੇ ਜੀ ਬੋਰ, ਤਾਂ ਕਰਕੇ ਫਿਰ ਥੋੜ੍ਹਾ ਪੀਣ ਦਾ ਕੰਮ ਚੱਲਦਾ ਆ।
ਹੂੰ ਹੂੰ ਇੱਕ ਨਹਿਰੀ ਪਾਣੀ ਦੀ ਮੰਗ ਕਰ ਰਹੇ, ਕਹਿੰਦੇ ਕਿ ਨਹਿਰ ਕੱਢਣੀ ਚਾਹੀਦੀ ਹੈ। ਪਹਿਲਾਂ ਵੀ ਇੱਕ ਦਸ਼ਮੇਸ਼ ਨਹਿਰ ਕੱਢਣ ਦਾ ਜ਼ਿਕਰ ਆਉਂਦਾ ਸੀਗਾ, ਹਜੇ ਤੱਕ।
ਹਾਂਜੀ, ਕਦੇ ਦਾ, ਹਾਂ, ਉਹ ਕਦੇ ਦੀ ਗੱਲ ਹੋਈ ਤੀ ਜੀ, ਹਾਲੇ ਤੱਕ ਤਾਂ ਨਿਕਲੀ ਕੋਈ ਹੈ ਨਹੀਂ ਜੀ।
ਹੂੰ ਹੂੰ ਹੂੰ
ਹੁਣ ਦੇਖੋ ਜੀ ਕਿੱਦਾਂ ਹੋਵਾ।
ਹੂੰ ਤੇ ਫਿਰ ਅ, ਖੇਤਾਂ ਨੂੰ ਪਾਣੀ ਉਸ ਛੇ ਸੌ ਫੁੱਟ ਦੇ ਬੋਰ ਦੇ ਵਿੱਚੋਂ ਹੀ ਦਿੱਤਾ ਜਾਂਦਾ ਜਾਂ ਕੋਈ ਹੋਰ ਤਰੀਕਾ ਵੀ ਆ? ਜਿਵੇਂ ਕਈ ਬਨੂੜ ਇਲਾਕੇ ਦੇ ਪਿੰਡ ਹੈਗੇ ਆ ਜਿਹੜੇ ਕਿ ਗੰਦੇ ਪਾਣੀ ਨਾਲ ਵੀ ਜਿਹੜੇ
ਨਹੀਂ ਜੀ, ਨਹੀਂ ਜੀ, ਬੋਰਾਂ 'ਤੇ ਹੀ ਉਸ ਦੇ ਨਾਲ ਦਿੱਤਾ ਜਾਂਦਾ ਹੈ।
ਨਿਰਭਰ ਆ, ਉਸੇ ਤੇ ਖੇਤੀ ਨਿਰਭਰ ਆ।
ਹਾਂ ਜੀ, ਕਦੇ ਸੋਕਾ ਵੀ ਲੱਗ ਜਾਂਦਾ ਜੀ, ਕਿਉਂ ਪਾਣੀ ਪੂਰਾ ਤਾਂ ਹੁੰਦਾ ਨਹੀਂ ਜੀ, ਕਿਉਂ ਇੱਥੇ ਆਪਣਾ ਕੰਢੀ ਏਰੀਆ ਜੀ ਹੈ, ਇੱਥੇ ਤਾਂ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹੂੰ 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 ਬੱਚਤ ਫਿਰ ਬਹੁਤੀ ਤਾਂ ਨਹੀਂ ਹੁੰਦੀ ਹੋਣੀ, ਕਿਉਂਕਿ ਮ- ਅ, ਮੋਟਰ ਚੱਲਦੀ ਆ, ਘੰਟੇ ਘੰਟੇ ਮੋਟਰ ਚੱਲਦੀ ਆ, ਛੇ ਸੌ ਫੁੱਟ ਤੋਂ ਪਾਣੀ ਚੱਕਣਾ, ਇਹ 'ਚ ਕਿਸਾਨ ਨੂੰ ਫਿਰ ਬਚਦਾ ਕੀ ਹੈ ਕਿ ਕਿੱਲੇ ਕਿੱਲਾ, ਦੋ ਦੋ ਕਿੱਲੇ ਜ਼ਮੀਨ?
ਹਾਂਜੀ ਬਸ ਜੀ, ਬਚਣਾ ਕੀ ਹੈ ਜੀ, ਵੈਸੇ ਊਂ ਆ ਜੀ ਖੇ- ਆਪਾਂ ਖੇਤੀ ਕਰ ਰਹੇ ਜੀ, ਬਸ ਬਸ ਆਪਣਾ ਅ, ਖਰਚਾ ਪਾਣੀ ਚਲੀ ਚਲਾ ਆਪਣਾ, ਹੋਰ ਕੀ ਹੈ ਜੀ।
ਹੂੰ ਹੂੰ ਹੂੰ
ਨਹਿਰ ਦਾ ਪਾਣੀ ਲੱਗ ਜਾ ਜੀ, ਬਹੁਤ ਅੱਛੀ ਬਾਤ ਆ।
ਹੂੰ ਸਰਕਾਰ ਤੋਂ ਕੀ ਮੰਗ ਆ ਆਖਰੀ ਬਾਈ?
ਇਹੀ ਹੈ ਜੀ, ਪਾਣੀ ਦਾ ਸਾਧਨ ਹੋ ਜੇ ਜੀ।
ਹੂੰ
ਹੁਣ ਬੱਚੇ ਸਾਰੇ ਬਾਹਰ ਨੂੰ ਭੱਜ ਰਹੇ, ਕਾਹਤੇ ਭੱਜ ਰਹੇ ਜੀ?
ਹੂੰ ਹੂੰ ਹੂੰ
ਖੇਤੀਆਂ ਵੱਧ ਹੈ ਨਹੀਂ ਜੀ, ਪਾਣੀ ਦੀ ਕੋਈ ਇਤਨੀ ਸੁਵਿਧਾ ਹੈਗੀ ਨਹੀਂ।
ਹੂੰ
ਇਹੀ ਮੰਗ ਆ ਜੀ, ਜੇ ਕੋਈ ਇੱਥੇ ਨੂੰ ਨਹਿਰ ਕੱਢ ਦੇ ਤਾਂ ਅੱਛੀ ਗੱਲ ਹੋ ਜੂਗੀ।
ਹੂੰ ਬਾਬੂ ਜੀ, ਅ, ਪਾਣੀ ਦੀ ਬੜੀ ਕਿੱਲਤ ਆ ਰਹੀ ਆ ਹਲਕੇ ਦੇ ਵਿੱਚ ਆਪਣੇ, ਕਹਿੰਦੇ ਕਿ ਛੇ ਛੇ ਸੌ ਫੁੱਟ, ਗਿਆਰਾਂ ਗਿਆਰਾਂ ਸੌ ਫੁੱਟ ਤੇ ਪਾਣੀ ਚਲਾ ਗਿਆ।
ਹਾਂਜੀ ਹਾਂ।
ਤੇ ਅ, ਸਰਕਾਰ ਤੋਂ ਲੋਕ ਮੰਗ ਕਰ ਰਹੇ ਕਿ ਸਾਡੇ ਇਲਾਕੇ 'ਚ ਕੋਈ ਨਹਿਰ ਕੱਢ ਦੇ ਤਾਂ ਸਾਡਾ ਪਾਣੀ ਬਚ ਜੂਗਾ, ਆਉਣ ਵਾਲੀ ਨਸਲ ਬਚ ਜੂ।
ਹਾਂਜੀ, ਇਹ ਬਾਤ ਤਾਂ ਅੱਛੀ ਬਾਤ ਆ ਜੀ।
ਹੂੰ
ਪਹਿਲਾਂ ਕੈਪਟਨ ਸਾਹਿਬ ਨੇ ਤਾਂ ਕ- ਪੂਰਾ ਮਨਜ਼ੂਰ ਵੀ ਕਰੀ ਤੀ, ਉਹ ਵੀ ਫੈਲ ਲੈ ਗਿਆ ਕੰਮ।
ਹੂੰ ਹੂੰ
ਇਹ ਤਾਂ ਕੋਈ ਪਾਣੀ ਵਾਲਾ ਤਾਂ ਨਹਿਰ ਵਾਲਾ ਤਾਂ ਕੋਈ ਕੰਮ ਨਹੀਂ ਹੈ ਜੀ ਉਰਾ।
ਹੂੰ ਹੂੰ
ਜੇ ਪਾਣੀ ਕੀ ਨਹਿਰ ਕੱਢਦੇ ਤਾਂ ਅੱਛੀ ਬਾਤ ਆ ਜੀ, ਪਾਣੀ ਕਾ ਬਚਾਓ ਹੋ ਜਾਏਗਾ।
ਹੂੰ ਪਹਿਲਾਂ ਤੁਹਾਡੇ ਸਮਿਆਂ ਦੇ ਵਿੱਚ ਜੇ ਗੱਲ ਕੀਤੀ ਹੈ, ਕੋਈ ਵੀਹ ਤੋਂ ਪੱਚੀ ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ, ਉਦੋਂ ਪਾਣੀ ਕਿੰਨੇ ਫੁੱਟ ਤੇ ਸੀਗਾ ਇੱਥੇ?
ਉਹਨੋਂ ਉਦੋਂ ਤਾਂ ਬਾਈ ਉਹੀ ਉੱਪਰ ਵਾਲਾ ਹੀ ਸੇਮ ਵਾਲਾ ਪਾਣੀ ਤਾ ਜੀ, ਪੱਚੀ ਤੀਹ ਫੁੱਟ ਤੇ ਪੰਜਾਹ ਫੁੱਟ ਤੇ ਨਲਕੇ ਲੱਗ ਜਾਂਦੇ ਜੀ।
ਹੂੰ ਹੂੰ ਹੂੰ
ਇਹ ਵੀ ਉੱਪਰਲੀ ਸੇਮ ਕਾ ਤਾਂ ਪੰਜਾਹ ਤੇ ਨਲਕਾ ਲੱਗ ਜਾ ਜੀ ਪੀਣ ਪੀਣ ਵਾਲੇ ਪਾਣੀ ਕਾ।
ਹੂੰ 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 ਹੂੰ
ਬਾਕੀ ਉਸ ਤੋਂ ਨੀਚਾ ਦਾ ਜਾ ਕਾ ਸਾਢੇ ਤਿੰਨ ਸੌ ਤੇ ਸਾਢੇ ਛੇ ਸੌ ਪਰ ਚੱਲ ਰਹੇ ਜੀ, ਚਾਰ ਸੌ ਪਰ ਤਾਂ ਮੋਟਰਾਂ ਚੱਲ ਰਹੀ, ਇੰਨੇ ਡੂੰਘਾ ਪਾਣੀ ਜਾ ਰਿਹਾ ਜੀ।
ਹੂੰ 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 ਹੁਣ ਅ, ਬਹੁਤ ਸਾਰੇ ਕਿਸਾਨ ਖੇਤੀ ਵੀ ਛੱਡ ਰਹੇ ਇਸੇ ਕਰਕੇ, ਕਹਿੰਦੇ ਕਿ ਮਹਿੰਗਾ ਪੈ ਰਿਹਾ ਸੌਦਾ, ਕਿੱਲਾ ਕਿੱਲਾ ਦੋ ਦੋ ਕਿੱਲਾ ਜ਼ਮੀਨ ਹੈਗੀ ਆ ਤੇ ਪਾਣੀ ਦੀ ਕਿੱਲਤ ਕਰਕੇ ਸਾਰਾ ਖੇਤੀ ਦਾ ਕੰਮ ਧੰਦਾ ਛੱਡਣਾ ਪੈਂਦਾ ਤੇ ਉਹ ਉਹ ਵੱਧ
ਇਹ ਪੰਜ ਚਾਰ ਕਿੱਲਿਆਂ ਵਾਲਾ ਹੀ ਬੋਰ ਵੀ ਨਹੀਂ ਲਵਾ ਸਕਦਾ ਜੀ, ਨਾ ਕਨੈਕਸ਼ਨ ਮਿਲਾ, ਔਖਾ ਤਾਂ ਹੈ ਹੀ ਆ ਜੀ।
ਨਹੀਂ ਲਵਾ ਸਕਦਾ। ਹੂੰ ਹੂੰ
ਖੇਤੀ ਮਾ ਕਿਹੜੇ ਬੱਚਤ ਰਹਿ ਗਈ ਆ?
ਹੂੰ ਹੂੰ ਹੂੰ
ਇੱਕ ਕਿੱਲੇ ਪਰ ਘੱਟ ਤੋਂ ਘੱਟ ਬਾਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਆਵਾ ਇੱਕ ਫਸਲ ਕਾ,
ਹੂੰ ਹੂੰ
ਫਿਰ ਕਿਆ ਕੱਢ ਲੇਗਾ ਉਸ ਮਾ ਤੇ ਜੀ?
ਬਿਲਕੁਲ। ਤੇ ਅ,
ਵੀਹ ਵੀਹ ਕੁਇੰਟਲ ਆਪਣਾ ਸਾਰੇ ਝਾੜ ਆ ਜੀਰੀ ਕਾ ਜੀ, ਪੰਦਰਾਂ ਕੁਇੰਟਲ ਕਣਕ ਆ ਜੀ ਵੱਧ ਤੇ ਵੱਧ।
ਹੂੰ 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 ਆਪਣੇ ਪਿੰਡ 'ਚ ਫਿਰ ਹੁਣ ਕਿਵੇਂ ਪਾ- ਅ, ਖੇਤਾਂ ਨੂੰ ਪਾਣੀ ਕਿਵੇਂ ਦਿੱਤਾ ਜਾਏਗਾ? ਜਾਂ ਬਾਰਿਸ਼ ਦੇ ਪਾਣੀ 'ਤੇ ਨਿਰਭਰ ਆ ਜਾਂ ਕੋਈ ਬੋਰ ਦਾ ਪਾਣੀ?
ਨਹੀਂ, ਆਪਣੇ ਆਪਣੇ ਸਾਂਝਲੇ ਬੋਰ ਲਾਏ ਵੇ ਨਾ, ਦੋ ਦੋ ਤਿੰਨ ਤਿੰਨ ਭਾਈਆਂ ਨੇ।
ਹੂੰ ਦੋ ਦੋ ਤਿੰਨ ਭਾਈਆਂ ਨੇ ਮਿਲ ਕੇ ਲਾਏ ਆ।
ਹਾਂ ਜੀ, ਮਿਲ ਕੇ ਬੋਰ ਲਾਏ ਵੇ ਆ।
ਹੂੰ
ਚਲੋ ਕੁਛ ਬਾਰਸ ਤੇ ਇਕੱਲੇ ਬੋਰ ਨਹੀਂ ਪਾਲ ਸਕਦੇ ਨਾ ਮੀਂਹ ਬਾਰਸ ਪਵਾ।
ਅੱਛਾ।
ਹਾਂ ਜੀ,
ਹੁਣ ਸਰਕਾਰ ਤੋਂ ਆਖਰੀ ਮੰਗ ਕੀ ਕਰਦੇ ਹੋ, ਜਿਵੇਂ ਨਹਿਰ ਦੀ ਤਜਵੀਜ਼ ਰੱਖੀ ਹੋਈ ਆ ਤੁਸੀਂ?
ਹਾਂ ਜੀ, ਜੇ ਨਹਿਰ ਕੱਢ ਦਿੰਦਾ ਇਸ ਵਰਗੀ ਤਾਂ ਬਾਤ ਨਹੀਂ ਜੀ, ਬਚਾਓ ਹੋ ਜਾਏਗਾ, ਨਹੀਂ ਆਪਣਾ ਫੈਕਟਰੀਆਂ ਵਾਲੇ ਖਰੀਦੋ ਰਹੇ।
ਹੂੰ।